ਉਹਨਾਂ ਨੇ ਮਤਲਬ ਮੈਨੂੰ ਨਾ ਜਾਣਦੇ ਹੋਏ ਵੀ ਮੈਨੂੰ ਇਹ ਪ੍ਰੋਮਿਸ ਕੀਤਾ ਸੀਗਾ ਵੀ ਭੈਣੇ, ਅਸੀਂ ਤੇਰੇ ਨਾਲ ਖੜੇ ਆ।
ਵੀ ਜੇ ਲੋਕਾਂ ਤੇ ਜ਼ੁਲਮ ਕਰਨਾਗਾ ਤਾਂ ਲੋਕ
ਉਹਦੇ ਬੇਸ ਤੇ ਅੱਜ ਜਦੋਂ ਉਹਨਾਂ ਨਾਲ ਗਲਤ ਹੋ ਰਿਹਾ ਤੇ ਅਸੀਂ ਉਹਨਾਂ ਲਈ ਆਏ ਆ ਕਿ ਉਸ ਇਨਸਾਨ ਨਾਲ ਗਲਤ ਕਰਨਾ ਬੰਦ ਕਰ ਦੇ ਸਰਕਾਰ।
ਜ਼ੁਲਮ ਰੋਕਣ ਨੂੰ ਵੀ ਤਿਆਰ ਰਹਿੰਦੇ ਨੇ। ਜਿਹੜੇ ਲੋਕ
ਤੇ ਇਹ ਸਰਕਾਰ ਵੀ ਅਸੀਂ ਆਪ ਚੁਣੀ ਹੈ, ਆਪ ਅਸੀਂ ਉਹਨਾਂ ਨੂੰ ਜਿਤਾਇਆ ਹੈ, ਇਹਨਾਂ ਨੂੰ ਅਸੀਂ ਆਪ ਵੋਟ ਕੀਤੇ ਹੈ।
ਉਹ ਭਗਤ ਸਿੰਘ ਦੇ ਵਾਰਸ ਨੇ, ਉਹ ਕਰਤਾਰ ਸਰਾਭਿਆਂ ਦੇ ਵਾਰਸ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਨੇ,
ਤਾਂ ਮੈਂ ਉਹਨਾਂ ਨੂੰ ਅਪੀਲ ਕਰੂੰਗੀ, ਉਹਨਾਂ ਨੂੰ ਰਿਕੁਐਸਟ ਕਰੂੰਗੀ ਕਿ ਜਿਹੜੇ ਲੋਕ ਪੰਜਾਬ ਲਈ ਕੁਝ ਅੱਛਾ ਕਰ ਰਹੇ ਹੈ, ਪੰਜਾਬ ਨੂੰ ਸਪੋਰਟ ਕਰ ਰਹੇ ਹੈ, ਉਹਨਾਂ ਨਾਲ ਇੰਨਾ ਗਲਤ ਨਾ ਕੀਤਾ ਜਾਏ।
ਜਿਹੜੇ ਨੀਹਾਂ 'ਚ ਸੱਤ ਸਾਲ ਤੇ ਨੌ
ਉਹਨਾਂ ਨੂੰ ਬਹੁਤ ਪਰਸਨਲੀ ਨਹੀਂ ਜਾਣਦੀ ਮੈਂ, ਉਹਨਾਂ ਦਾ ਕੋਈ ਰਿਸ਼ਤੇਦਾਰ ਨਹੀਂ ਆ।
ਉਹ ਬਾਨਵੇਂ ਚੋਂ ਇੱਕ ਵੀ ਕੰਮ ਦਾ ਨਹੀਂ ਰਿਹਾ।
ਸਰਕਾਰ ਇਹ ਨਹੀਂ ਬੋਲ ਸਕਦੀ ਕਿ ਮੈਂ ਉਹਨਾਂ ਦੀ ਆਪਣੀ ਸੀ, ਇਸ ਕਰਕੇ ਮੈਂ ਉਹਨਾਂ ਦੀ ਸਪੋਰਟ ਕਰ ਰਹੀ ਹਾਂ।
ਅਸੀਂ ਵੀਡੀਓ ਦਿਖਾਈ ਵੀ ਲੋਕਾਂ ਦੇ ਘਰਾਂ 'ਚ,
ਮੈਂ ਇੱਕ ਅਲੱਗ ਇੱਕ ਸਟ੍ਰੇਂਜਰ ਸੀ ਉਹਨਾਂ ਲਈ, ਮੈਂ ਉਹਨਾਂ ਨੂੰ ਜਾਣਦੀ ਵੀ ਨਹੀਂ ਸੀ, ਉਹ ਵੀ ਨਹੀਂ ਸੀ ਮੈਨੂੰ ਜਾਣਦੇ।
ਬਿਜਲੀ ਬੋਰਡ ਵਾਲੇ ਰੇੜਾ ਮਾਰਦੇ ਨੇ, ਕੁੰਡੀਆਂ ਫੜਦੇ ਨੇ।
ਬਟ ਮੈਂ ਉਹਨਾਂ ਨੂੰ ਫਰਸਟ ਟਾਈਮ ਮਿਲੀ ਤਾਂ ਉਹਨਾਂ ਨੇ ਮੈਨੂੰ ਏਦਾਂ ਟਰੀਟ ਕੀਤਾ, ਅਹ ਮੈਨੂੰ ਐਜ਼ ਅ ਸਿਸਟਰ ਟਰੀਟ ਕੀਤਾ।
ਸਾਡੇ ਹਲਕੇ ਦੇ ਐਮਐਲਏ ਦੇ ਸਰੇਆਮ ਮੀਟਰ ਕੁੰਡੀ ਚੱਲਦੀ ਸੀ, ਕੋਈ ਫੜ ਨਹੀਂ ਗਿਆ।
ਉਹਨਾਂ ਨੇ ਮੇਰਾ ਬਹੁਤ ਈਜ਼ੀਲੀ ਕੰਮ ਕਰਵਾ ਦਿੱਤਾ, ਜੋ ਕਿ ਮੈਨੂੰ ਸ਼ਾਇਦ ਇੰਨਾ ਯਕੀਨ ਨਹੀਂ ਸੀਗਾ ਕਿ ਇੱਕ ਪੁਲਿਸ ਆਫੀਸਰ ਵੀ ਉਹ ਕੰਮ ਨਹੀਂ ਕਰਵਾ ਸਕਦਾ, ਕਿਉਂਕਿ ਲੋਕ ਪੁਲਿਸ ਤੋਂ ਨਹੀਂ ਡਰਦੇ ਜਦੋਂ ਗਲਤ ਕਰਦੇ ਆ, ਬਟ ਉਹ ਭਾਨਾ ਵੀਰੇ ਦਾ ਨਾਮ ਤੋਂ ਇੰਨਾ ਡਰਦੇ ਸੀਗੇ ਕਿ ਅ, ਉਹਨਾਂ ਨੇ ਇੱਕ ਵਾਰ 'ਚ ਉਹਨਾਂ ਦਾ ਕਹਿਣਾ ਮੰਨ ਲਿਆ ਤੇ ਮੇਰੇ ਪੈਸੇ ਵਾਪਸ ਕਰ ਦਿੱਤੇ।
ਇਹੋ ਜਿਹੀਆਂ ਅਨੇਕਾਂ ਉਦਾਹਰਨਾਂ ਨੇ, ਬੁਲਾਰਿਆਂ ਨੇ ਉਦਾਹਰਨਾਂ ਦਿੱਤੀਆਂ ਨੇ ਵੀ ਲੜਾਈ ਲੜ ਕੇ ਕਿਸ ਤਰ੍ਹਾਂ ਮੇਰੇ ਬਾਪੂ ਜੀ ਰੋਸ਼ਨ ਸਿੰਘ ਮਾਨਸਾ ਦੱਸਦੇ ਪਏ ਸੀ, ਮਨਜੀਤ ਧਨੇਰ ਮਾਰੇ ਉਹਨਾਂ ਤੋਂ ਥੋੜਾ ਜਿਹਾ ਫਰਕ ਰਹਿ ਗਿਆ, ਤਰਵੰਜਾ ਦਿਨ ਲੜਾਈ ਲੱਗੀ ਸੀ, ਤਰਵੰਜਾ ਦਿਨ।
ਤਾਂ ਮੈਂ ਥੈਂਕਫੁਲ ਆ ਭਾਨਾ ਵੀਰੇ ਦਾ ਕਿ ਉਹ ਉਹ ਮੇਰੇ ਲਈ ਖੜੇ ਆ ਔਰ ਮੇਰੇ ਵਰਗੇ ਬਹੁਤ ਸਾਰੇ ਲੋਕਾਂ ਲਈ ਖੜੇ ਆ ਉਹ।
ਵੀ ਜਿਹੜਾ ਬੰਦਾ ਲੱਖਾਂ ਵਾਪਸ ਕਰਾ ਰਿਹਾ, ਤੁਹਾਡੀ ਕਿੰਨੀ ਅਮਾਉਂਟ ਉਸਨੇ ਵਾਪਸ ਕਰਾਈ ਸੀ?
ਜੇ bhana sidhu ਦੀ ਅੱਜ ਅੱਜ ਭਾਨਾ ਸਿੱਧੂ ਦੇ ਘਰੇ ਅੱਗ ਲੱਗੀ ਆ, ਕੱਲ ਨੂੰ ਹੋਰ ਨੌਜਵਾਨਾਂ ਦੇ ਘਰੇ ਅੱਗ ਲੱਗਣੀ ਆ।
ਮੇਰੀ ਉਹਨਾਂ ਨੇ ਤਿੰਨ ਲੱਖ ਦਸ ਹਜ਼ਾਰ, ਤੇ ਮੈਨੂੰ ਲੱਗਦਾ ਕਿ ਸ਼ਾਇਦ ਮੇਰੇ ਤੋਂ ਮੈਨੂੰ ਕਹਿੰਦੇ ਕਿ ਦਸ ਹਜ਼ਾਰ ਮੈਂ ਲੈਣੇ ਤਾਂ ਮੈਂ ਬਹੁਤ ਖੁਸ਼ ਹੋ ਕੇ ਦੇ ਦਿੰਦੀ ਉਹਨਾਂ ਨੂੰ।
ਇਹ ਧਿਆਨ ਨਾਲ ਸਾਨੂੰ ਸੋਚਣਾ ਪੈਣਾ ਕਿ ਅੱਜ ਭਾਨੇ ਨੂੰ ਛਡਾਉਣ ਦੀ ਖਾਤਰ ਤੁਸੀਂ ਜਿੱਡੀ ਵੱਡੀ ਲੋਕ ਗਿਣਤੀ ਦੇ ਵਿੱਚ ਪਹੁੰਚੇ ਹੋ।
ਉਹਨਾਂ ਨੂੰ ਦਸ ਹਜ਼ਾਰ ਦੀ ਲੋੜ ਨਹੀਂ ਹੈ, ਉਹਨਾਂ ਦੀ ਇੰਨੀ ਫੈਨ ਫੋਲੋਇੰਗ ਹੈ, ਸੋਸ਼ਲ ਮੀਡੀਆ ਤੋਂ ਇੰਨਾ ਅੱਛਾ ਕਮਾ ਰਹੇ, ਉਹਨਾਂ ਨੂੰ ਲੋੜ ਨਹੀਂ ਹੈਗੀ ਦਸ ਦਸ ਹਜ਼ਾਰ ਇਕੱਠੇ ਕਰਨ ਦੀ। ਤੇ ਮੈਂ ਇਹ ਕਹੂੰਗੀ ਸਰਕਾਰ ਨੂੰ ਇਹ ਪਤਾ ਹੈ ਇਹ ਝੂਠਾ ਐਲੀਗੇਸ਼ਨ ਹੈ, ਇਹ ਹਰ ਇੱਕ ਬੰਦੇ ਨੂੰ ਪਤਾ ਹੈ ਕਿ ਇਹ ਬਹੁਤ ਗਲਤ ਐਲੀਗੇਸ਼ਨ ਲੱਗ ਰਿਹਾ, ਝੂਠਾ ਐਲੀਗੇਸ਼ਨ ਲੱਗ ਰਿਹਾ, ਚੈਨ ਚੋਰੀ ਕਰੇਗਾ ਸੀਰੀਅਸਲੀ?
ਇਸ ਤੋਂ ਬਾਅਦ ਅਸੀਂ ਅਗਲਾ ਐਲਾਨ ਕਰਨਾ ਜਥੇਬੰਦੀਆਂ ਦੀ ਮੀਟਿੰਗ ਕਰਕੇ, ਕਿਉਂਕਿ ਇਕੱਲੇ ਦੇ ਕਿਸੇ ਬਸ ਦਾ ਧਰਤੀ ਨੂੰ
bhana sidhu ਚੇਨ ਚੋਰੀ ਦਾ ਪਰਚਾ, ਦਸ ਹਜ਼ਾਰ ਦਾ ਪਰਚਾ, bhana sidhu ਇਹ ਕੰਮ ਕਰ ਸਕਦਾ ਤੇ ਤੁਸੀਂ ਅੱਜ ਕਿਉਂ ਪਹੁੰਚੇ ਹੋ?
ਜਿੱਥੇ ਅੱਜ ਰਿਕਾਰਡ ਤੋੜ ਇਕੱਠ ਨੇ,
ਕਿਸੇ ਟਾਈਮ ਭਾਨਾ ਵੀਰੇ ਮੇਰੇ ਲਈ ਖੜੇ ਸੀਗੇ, ਉਹਨਾਂ ਨੂੰ ਉਹਨਾਂ ਨੇ ਮਤਲਬ ਮੈਨੂੰ ਨਾ ਜਾਣਦੇ ਹੋਏ ਵੀ ਮੈਨੂੰ ਇਹ ਪ੍ਰੋਮਿਸ ਕੀਤਾ ਸੀਗਾ ਵੀ ਭੈਣੇ, ਅਸੀਂ ਤੇਰੇ ਨਾਲ ਖੜੇ ਆ।
ਭਗਵੰਤ ਮਾਨ ਦੀ ਸਰਕਾਰ ਨੂੰ ਦੱਸਿਆਗਾ ਵੀ ਜੇ ਲੋਕਾਂ ਤੇ ਜ਼ੁਲਮ ਕਰਨਾਗਾ ਤਾਂ ਲੋਕ
ਉਹਦੇ ਬੇਸ ਤੇ ਅੱਜ ਜਦੋਂ ਉਹਨਾਂ ਨਾਲ ਗਲਤ ਹੋ ਰਿਹਾ ਤੇ ਅਸੀਂ ਉਹਨਾਂ ਲਈ ਆਏ ਆ ਕਿ ਉਸ ਇਨਸਾਨ ਨਾਲ ਗਲਤ ਕਰਨਾ ਬੰਦ ਕਰ ਦੇ ਸਰਕਾਰ।
ਜ਼ੁਲਮ ਰੋਕਣ ਨੂੰ ਵੀ ਤਿਆਰ ਰਹਿੰਦੇ ਨੇ। ਜਿਹੜੇ ਲੋਕ
ਤੇ ਇਹ ਸਰਕਾਰ ਵੀ ਅਸੀਂ ਆਪ ਚੁਣੀ ਹੈ, ਆਪ ਅਸੀਂ ਉਹਨਾਂ ਨੂੰ ਜਿਤਾਇਆ ਹੈ, ਇਹਨਾਂ ਨੂੰ ਅਸੀਂ ਆਪ ਵੋਟ ਕੀਤੇ ਹੈ।
ਉਹ ਭਗਤ ਸਿੰਘ ਦੇ ਵਾਰਸ ਨੇ, ਉਹ ਕਰਤਾਰ ਸਰਾਭਿਆਂ ਦੇ ਵਾਰਸ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਨੇ,
ਤਾਂ ਮੈਂ ਉਹਨਾਂ ਨੂੰ ਅਪੀਲ ਕਰੂੰਗੀ, ਉਹਨਾਂ ਨੂੰ ਰਿਕੁਐਸਟ ਕਰੂੰਗੀ ਕਿ ਜਿਹੜੇ ਲੋਕ ਪੰਜਾਬ ਲਈ ਕੁਝ ਅੱਛਾ ਕਰ ਰਹੇ ਹੈ, ਪੰਜਾਬ ਨੂੰ ਸਪੋਰਟ ਕਰ ਰਹੇ ਹੈ, ਉਹਨਾਂ ਨਾਲ ਇੰਨਾ ਗਲਤ ਨਾ ਕੀਤਾ ਜਾਏ।
ਜਿਹੜੇ ਨੀਹਾਂ 'ਚ ਸੱਤ ਸਾਲ ਤੇ ਨੌ ਸਾਲ ਦੀ ਉਮਰ ਦੇ ਵਿੱਚ ਗਿਣੇ ਜਾ ਸਕਦੇ ਨੇ, ਫਿਰ ਤੇਰੀਆਂ ਕੁਰਸੀਆਂ ਤੋਂ ਕਿਵੇਂ ਡਰ ਜੂਗੇ ਉਹ?
ਇੱਕ ਮੈਨੂੰ ਇਹ ਦੱਸੋ ਵੀ ਤੁਸੀਂ ਹੱਕ 'ਚ ਪਹੁੰਚੇ ਹੋ, ਅਸਲ ਦੇ ਵਿੱਚ bhana sidhu ਨੇ ਤੁਹਾਡੀ ਕਿਸ ਤਰੀਕੇ ਨਾਲ ਮਦਦ ਕੀਤੀ ਸੀ? ਕਿਉਂਕਿ ਹੁਣ ਕਈ ਲੋਕ ਖੁਸ਼ ਵੀ ਬੜੇ ਹੁੰਦੇ ਨੇ, ਕਈ ਲੋਕ ਕਹਿੰਦੇ ਵੀ ਆ ਵੀ ਏਦਾਂ ਹੀ ਹੋਣਾ ਚਾਹੀਦਾ ਸੀ ਤੇ bhana sidhu ਡਰਾਮੇ ਕਰਦਾ ਸੀ।
ਭਰਾਵੋ, ਅੱਜ ਸਮਾਂ ਕਹਿੰਦਾਗਾ ਵੀ ਜਿਹੜੀ ਬਾਨਵੇਂ ਦੀ ਮੈਂ ਕਹੂੰਗਾ ਤਕਰੀਰ ਜਿੱਤਿਆ ਕੇ ਭੇਜੀ ਆ,
ਤਾਂ ਅਸਲ ਦੇ ਵਿੱਚ ਦੱਸੋ ਵੀ ਤੁਹਾਡੇ ਤੁਹਾਡਾ ਕੀ ਹਿੱਸਾ ਹੈ?
ਅਹ ਮੈਂ ਉਹਨਾਂ ਨੂੰ ਬਹੁਤ ਪਰਸਨਲੀ ਨਹੀਂ ਜਾਣਦੀ, ਮੈਂ ਉਹਨਾਂ ਦਾ ਕੋਈ ਰਿਸ਼ਤੇਦਾਰ ਨਹੀਂ ਆ।
ਉਹ ਬਾਨਵੇਂ ਚੋਂ ਇੱਕ ਵੀ ਕੰਮ ਦਾ ਨਹੀਂ ਰਿਹਾ।
ਸਰਕਾਰ ਇਹ ਨਹੀਂ ਬੋਲ ਸਕਦੀ ਕਿ ਮੈਂ ਉਹਨਾਂ ਦੀ ਆਪਣੀ ਸੀ, ਇਸ ਕਰਕੇ ਮੈਂ ਉਹਨਾਂ ਦੀ ਸਪੋਰਟ ਕਰ ਰਹੀ ਹਾਂ।
ਅਸੀਂ ਵੀਡੀਓ ਦਿਖਾਈ ਵੀ ਲੋਕਾਂ ਦੇ ਘਰਾਂ 'ਚ,
ਮੈਂ ਇੱਕ ਅਲੱਗ ਇੱਕ ਸਟ੍ਰੇਂਜਰ ਸੀ ਉਹਨਾਂ ਲਈ, ਮੈਂ ਉਹਨਾਂ ਨੂੰ ਜਾਣਦੀ ਵੀ ਨਹੀਂ ਸੀ, ਉਹ ਵੀ ਨਹੀਂ ਸੀ ਮੈਨੂੰ ਜਾਣਦੇ।
ਬਿਜਲੀ ਬੋਰਡ ਵਾਲੇ ਰੇੜਾ ਮਾਰਦੇ ਨੇ, ਕੁੰਡੀਆਂ ਫੜਦੇ ਨੇ।
ਬਟ ਮੈਂ ਉਹਨਾਂ ਨੂੰ ਫਰਸਟ ਟਾਈਮ ਮਿਲੀ ਤਾਂ ਉਹਨਾਂ ਨੇ ਮੈਨੂੰ ਏਦਾਂ ਟਰੀਟ ਕੀਤਾ, ਅ, ਮੈਨੂੰ ਐਜ਼ ਅ ਸਿਸਟਰ ਟਰੀਟ ਕੀਤਾ ਉਹਨਾਂ ਨੇ, ਮੇਰਾ ਬਹੁਤ ਈਜ਼ੀਲੀ ਕੰਮ ਕਰਵਾ ਦਿੱਤਾ, ਜੋ ਕਿ ਮੈਨੂੰ ਸ਼ਾਇਦ ਇੰਨਾ ਯਕੀਨ ਨਹੀਂ ਸੀਗਾ ਕਿ ਇੱਕ ਪੁਲਿਸ ਆਫੀਸਰ ਵੀ ਉਹ ਕੰਮ ਨਹੀਂ ਕਰਵਾ ਸਕਦਾ, ਕਿਉਂਕਿ ਲੋਕ ਪੁਲਿਸ ਤੋਂ ਨਹੀਂ ਡਰਦੇ ਜਦੋਂ ਗਲਤ ਕਰਦੇ ਆ, ਬਟ ਉਹ ਭਾਨਾ ਵੀਰੇ ਦਾ ਨਾਮ ਤੋਂ ਇੰਨਾ ਡਰਦੇ ਸੀਗੇ ਕਿ ਅ, ਉਹਨਾਂ ਨੇ ਇੱਕ ਵਾਰ 'ਚ ਉਹਨਾਂ ਦਾ ਕਹਿਣਾ ਮੰਨ ਲਿਆ ਤੇ ਮੇਰੇ ਪੈਸੇ ਵਾਪਸ ਕਰ ਦਿੱਤੇ।
ਸਾਡੇ ਹਲਕੇ ਦੇ ਐਮਐਲਏ ਸਰੇਆਮ ਮਿੱਟ ਤੇ ਕੁੰਡੀ ਚੱਲਦੀ ਦੀ ਕੋਈ ਫੜ ਨਹੀਂ ਗਿਆ। ਇਹੋ ਜਿਹੀਆਂ ਅਨੇਕਾਂ ਉਦਾਹਰਨਾਂ ਨੇ, ਬੁਲਾਰਿਆਂ ਨੇ ਉਦਾਹਰਨਾਂ ਦਿੱਤੀਆਂ ਨੇ ਵੀ ਲੜਾਈ ਲੜ ਕੇ ਕਿਸ ਤਰ੍ਹਾਂ ਮੇਰੇ ਬਾਪੂ ਜੀ ਰੁਲਦੂ ਸਿੰਘ ਮਾਨਸਾ ਦੱਸਦੇ ਪਏ ਸੀ, ਮਨਜੀਤ ਧਨੇਰ ਮਾਰੇ ਉਹਨਾਂ ਤੋਂ ਥੋੜਾ ਜਿਹਾ ਫਰਕ ਰਹਿ ਗਿਆ, ਤਰਵੰਜਾ ਦਿਨ ਲੜਾਈ ਲੜੀ ਸੀ, ਤਰਵੰਜਾ ਦਿਨ।
ਤਾਂ ਮੈਂ ਥੈਂਕਫੁਲ ਆ ਭਾਨਾ ਵੀਰੇ ਦਾ ਕਿ ਉਹ ਉਹ ਮੇਰੇ ਲਈ ਖੜੇ ਆ ਔਰ ਮੇਰੇ ਵਰਗੇ ਬਹੁਤ ਸਾਰੇ ਲੋਕਾਂ ਲਈ ਖੜੇ ਆ ਉਹ, ਤੇ ਇਸੀ ਕਰਕੇ ਅੱਜ ਇੰਨੀ ਭੀੜ ਹੈ, ਕਿਉਂਕਿ ਉਹ ਇੱਕ ਅੱਛੇ ਰਸਤੇ ਤੇ ਤੁਰੇ ਸੀਗੇ, ਇਸ ਕਰਕੇ ਲੋਕ ਅੱਜ ਉਹਨਾਂ ਦਾ ਸਪੋਰਟ ਕਰ ਰਹੇ ਆ।
ਸੱਤ ਦਿਨ ਪਟਿਆਲੇ ਦੇ ਵਿੱਚ ਬੈਠੇ ਸੀ, ਬਾਕੀ
ਅ, ਇਹ ਗਵਰਨਮੈਂਟ ਨੂੰ ਇਹ ਵੀ ਨਜ਼ਰ ਆ ਰਿਹਾ ਹੋਏਗਾ ਕਿ ਅਗਰ ਉਹ ਸੱਚੀ ਦਸ ਹਜ਼ਾਰ ਲੈਣ ਵਾਲਾ ਬੰਦਾ ਹੁੰਦਾ ਜਾਂ ਚੈਨ ਚੋਰੀ ਕਰਨ ਵਾਲਾ ਬੰਦਾ ਹੁੰਦਾ, ਤਾਂ ਇੰਨਾ ਕਰਾਊਡ ਨਾ ਇਕੱਠਾ ਹੁੰਦਾ ਉਹਨਾਂ ਲਈ।
ਦਾਣਾ ਮੰਡੀ ਦੇ ਵਿੱਚ ਬੈਠੇ ਸੀ। ਸੋ ਇਸ ਲਈ ਲੜਾਈ ਲੜਨ ਨੂੰ ਸਾਨੂੰ।